ਸਤਿ ਸ੍ਰੀ ਅਕਾਲ ਦੋਸਤੋ, ਮੈਂ ਇੱਕ ਗੱਲ ਤੋਂ ਬਹੁਤ ਜ਼ਿਆਦਾ ਹੈਰਾਨ ਹਾਂ ਕਿ ਬੀਬਾ ਕੰਗਣਾ ਰਣੌਤ ਦੇ ਜੋ ਚੰਡੀਗੜ੍ਹ ਏਅਰਪੋਰਟ ਤੇ, ਮੋਹਾਲੀ ਏਅਰਪੋਰਟ ਤੇ ਥੱਪੜ ਵੱਜਿਆ, ਉਸ ਦਾ ਇੱਕ ਪਹਿਲੂ ਹੀ ਮੀਡੀਆ ਵਿਖਾ ਰਿਹਾ ਹੈ। ਕਿਸੇ ਵੀ ਨਿਊਜ਼ ਚੈਨਲ ਦੀ ਖਬਰ ਵੇਖ ਲਓ ਤਾਂ ਉਹ ਕੇਵਲ ਬੀਬੀ ਕੁਲਵਿੰਦਰ ਕੌਰ ਦਾ ਉਹ ਬਿਆਨ ਖਬਰਾਂ ਦੇ ਵਿੱਚ ਵਿਖਾ ਰਹੇ ਨੇ, ਜਿਸ ਦੇ ਵਿੱਚ ਉਸਨੇ ਕਿਹਾ ਕਿ ਤੂੰ ਪਹਿਲਾਂ ਵੀ ਸਾਡੀਆਂ ਮਾਵਾਂ ਭੈਣਾਂ ਨੂੰ ਦਿਹਾੜੀਦਾਰ ਦੱਸਿਆ ਸੀ, ਟਕੇ ਟਕੇ ਤੇ ਵਿਕਣ ਵਾਲੀਆਂ ਦੱਸਿਆ ਸੀ, ਜਦ ਕਿ ਟਕੇ ਟਕੇ ਤੇ ਵਿਕਣ ਵਾਲੀ ਤਾਂ ਖੁਦ ਕੰਗਣਾ ਰਣੌਤ ਹੈ। ਸੋ ਉਹਨੇ ਇਹੋ ਜਿਹੇ ਬਿਆਨ ਦਿੱਤੇ ਸਨ ਤੇ ਉਹ ਕੁਲਵਿੰਦਰ ਕੌਰ ਨੇ ਗੁੱਸਾ ਜਿਹੜਾ ਹੈ ਉਹ ਜਦੋਂ ਕੱਢਿਆ ਤਾਂ ਉਹ ਕਟਿੰਗ ਜਿਹੜੀ ਹੈ ਸਮੂਹ ਮੀਡੀਆ ਜਿਹੜਾ ਆ ਉਹ ਆਪਣੇ ਨਿਊਜ਼ ਚੈਨਲਾਂ ਤੇ ਜਾਂ ਸੋਸ਼ਲ ਮੀਡੀਆ ਤੇ ਵਿਖਾਇਆ ਜਾ ਰਿਹਾ, ਉਸ ਨੂੰ ਉਛਾਲ ਦਿੱਤਾ ਗਿਆ ਹੈ। ਇਹੀ ਕਾਰਨ ਹੈ ਕਿਸਾਨ ਜਥੇਬੰਦੀਆਂ ਵੀ ਇਸੇ ਬਿਆਨ ਨੂੰ ਮੁੱਖ ਰੱਖ ਕੇ ਨਾਲ ਤੁਰੀਆਂ। ਚਲੋ ਹੈ ਵੀ ਜੱਟਾਂ ਦੀ ਸਪੋਰਟ ਵਾਲਾ ਸੀ, ਕਿਸਾਨਾਂ ਦੀ ਸਪੋਰਟ ਵਾਲਾ ਬਿਆਨ ਸੀ, ਤੁਰਨਾ ਸੀ, ਸੁਭਾਵਿਕ ਹੈ। ਪਰ ਇਸ ਦਾ ਇੱਕ ਪਹਿਲੂ ਜਿਹੜਾ ਆ ਉਹ ਵਿਖਾਇਆ ਨਹੀਂ ਗਿਆ, ਕੱਟ ਦਿੱਤਾ ਗਿਆ ਹੈ, ਸਾਈਡ ਤੇ ਕਰ ਦਿੱਤਾ ਗਿਆ ਹੈ। ਉਹ ਇਹ ਸੀ ਕਿ ਜਦੋਂ ਕੰਗਣਾ ਰਣੌਤ ਮੋਹਾਲੀ ਏਅਰਪੋਰਟ ਤੇ ਐਂਟਰ ਹੁੰਦੀ ਹੈ ਤੇ ਇਸ ਬੀਬੀ ਕੁਲਵਿੰਦਰ ਕੌਰ ਵੱਲੋਂ ਆਖਿਆ ਜਾਂਦਾ ਕਿ ਆਪਣਾ ਪਰਸ ਤੇ ਮੋਬਾਈਲ ਜਿਹੜਾ ਮਸ਼ੀਨ ਥਾਣੀ ਲਗਾਓ, ਤੁਹਾਡਾ ਚੈੱਕਅਪ ਕਰਨਾ, ਚੈਕਿੰਗ ਕਰਨੀ ਹੈ ਤੁਹਾਡੇ ਸਮਾਨ ਦੀ। ਤਾਂ ਕੰਗਣਾ ਰਣੌਤ ਹੰਕਾਰ ਦੇ ਵਿੱਚ, ਆਪਣੇ ਹੰਕਾਰ ਦੇ ਵਿੱਚ, ਐਮਪੀ ਦੇ ਅਹੁਦੇ ਦੇ ਵਿੱਚ ਇਹ ਕਹਿਣ ਲੱਗੀ ਕਿ ਤੇਰਾ ਕੀ ਹੱਕ ਬਣਦਾ ਤੂੰ ਮੇਰੀ ਚੈਕਿੰਗ ਕਰੇ, ਮੈਂ ਮੌਕੇ ਦੀ ਐਮਪੀ। ਜਦੋਂ ਇਹ ਬੀਬਾ ਕੁਲਵਿੰਦਰ ਕੌਰ ਕਹਿੰਦੀ ਕਿ ਕਾਨੂੰਨ ਸਭਨਾਂ ਲਈ ਇੱਕੋ ਜਿਹਾ ਹੈ, ਤੈਨੂੰ ਵੀ ਫਾਲੋ ਕਰਨਾ ਪਵੇਗਾ, ਆਪਣੇ ਸਮਾਨ ਦੀ ਚੈਕਿੰਗ ਕਰਵਾਉਣੀ ਪਵੇਗੀ, ਤਾਂ ਪਿੱਛੋਂ ਆਵਾਜ਼ਾਂ ਵੀ ਸੁਣਦੀਆਂ ਕਿ ਕਾਨੂੰਨ ਸਭਨਾਂ ਨੂੰ ਫਾਲੋ ਕਰਨਾ ਪੈਂਦਾ, ਕੋਈ ਇਨਸਾਨ ਕਹਿ ਰਿਹਾ। ਜਦ ਕਿ ਬੀਬਾ ਕੰਗਣਾ ਰਣੌਤ ਨੇ ਉਸ ਦੀ ਪੱਟੀ ਦੇਖ ਕੇ ਕੁਲਵਿੰਦਰ ਕੌਰ ਵਾਲੀ ਇਹ ਗੱਲ ਆਖੀ, ਹਿੱਸਾ ਤੂੰ ਕੋਰ ਖਾਲਸਤਾਨੀ ਹੈ, ਤੂੰ ਕੋਰ ਖਾਲਸਾ ਹੈ, ਕੋਰ ਖਾਲਸਤਾਨੀ ਹੈ। ਤਾਂ ਫਿਰ ਬੀਬਾ ਕੁਲਵਿੰਦਰ ਕੌਰ ਨੂੰ ਗੁੱਸਾ ਆਇਆ ਤਾਂ ਉਸਨੇ ਥੱਪੜ ਮਾਰਿਆ ਤੇ ਥੱਪੜ ਮਾਰਨ ਤੋਂ ਬਾਅਦ ਜਿਹੜਾ ਬਿਆਨ ਉਸਨੇ ਦਿੱਤਾ ਹੈ ਕਿ ਤੂੰ ਪਹਿਲਾਂ ਵੀ ਬਕਵਾਸ ਕਰਦੀ ਸੀ, ਸਾਡੀਆਂ ਮਾਵਾਂ ਨੂੰ, ਭੈਣਾਂ ਨੂੰ ਕਹਿੰਦੀ ਸੀ ਕਿ ਪੈਸੇ ਲੈ ਕੇ ਧਰਨੇ ਤੇ ਬੈਠੀ ਆਂ, ਜਦ ਕਿ ਉਹਦੇ ਵਿੱਚ ਮੇਰੀ ਮਾਂ ਵੀ ਬੈਠੀ ਸੀ। ਸੋ ਤੂੰ ਪਹਿਲਾਂ ਵੀ ਐਵੇਂ ਹੀ ਬਕਵਾਸ ਕਰਦੀ ਜਿਵੇਂ ਹੁਣ ਕੀਤੀ ਹੈ। ਤੇ ਉਸ ਸਾਰੇ ਬਿਆਨ ਨੂੰ ਜਿਹੜਾ ਆ ਮੀਡੀਆ ਨੇ ਕੱਟ ਦਿੱਤਾ ਹੈ ਤੇ ਕੇਵਲ ਓਨਾ ਹੀ ਬਿਆਨ ਵਿਖਾ ਰਹੀ ਹੈ ਜੋ ਕੰਗਣਾ ਰਣੌਤ ਦੇ ਪੱਖ ਦਾ ਬਿਆਨ ਹੈ। ਸੋ ਇਸ ਕਰਕੇ ਪੂਰਾ ਬਿਆਨ ਜਿਹੜਾ ਸੁਣਾਉਣਾ ਚਾਹੀਦਾ ਹੈ। ਜੋ ਕੁਝ ਵੀ ਹੋਇਆ, ਪੂਰੀ ਘਟਨਾ ਜਿਹੜੀ ਆ ਮੀਡੀਆ ਦੇ ਵਿੱਚ ਲਿਆਉਣੀ ਚਾਹੀਦੀ ਹੈ। ਸੋ ਮੈਂ ਇੰਨੀ ਕੁ ਸਾਂਝ ਤੁਹਾਡੇ ਨਾਲ ਪਾਉਣ ਪਾਉਂਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।